ਕਿ ਮਨਦੀਪ ਸਿੰਘ ਕਿਹੜੇ ਨੂੰ ਵੋਟ ਪਾਉਣੀ ਹੈ, ਕਿਉਂਕਿ ਦੋਨਾਂ ਦੀ ਜਿਹੜੀ ਫੋਟੋ ਲੱਗੀ ਹੈ ਉਹ ਸਿੱਖ ਫੇਸ ਵਾਲੀ ਫੋਟੋ ਲੱਗੀ ਹੈ ਤੇ ਦੂਸਰਾ ਵੀ ਮਨਦੀਪ ਸਿੰਘ ਸਿੱਖ ਫੇਸ ਹੈ। ਤੇ ਸਭ ਤੋਂ ਹੈਰਾਨ ਕਰਦੀ ਗੱਲ, ਮਨਦੀਪ ਸਿੰਘ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਕੌਂਸਲਰ ਨਰਿੰਦਰ ਸਿੰਘ ਨਾਗੀ ਦੇ ਸੁਪੁੱਤਰ ਨੇ, ਉਹਨਾਂ ਨੂੰ ਚੋਣ ਨਿਸ਼ਾਨ ਕਿਹੜਾ ਮਿਲਿਆ? ਉਹਨਾਂ ਨੂੰ ਚੋਣ ਨਿਸ਼ਾਨ ਵੀ ਅੰਮ੍ਰਿਤਪਾਲ ਦੇ ਕੋਲ ਜਿਹੜਾ, ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਦੇ ਕੋਲ ਜਿਹੜਾ ਮਾਈਕ ਸੀਗਾ, ਉਹੀ ਮਿਲਿਆ। ਹੁਣ ਇਹ ਇੱਕ ਇਤਫਾਕ ਸਮਝੀਏ ਜਾਂ ਇਸ ਦੇ ਪਿੱਛੇ ਚਾਲ ਸਮਝੀਏ। ਹਾਲਾਂਕਿ ਚੋਣ ਨਿਸ਼ਾਨ ਤਾਂ ਕਹਿੰਦੇ ਇਲੈਕਸ਼ਨ ਕਮਿਸ਼ਨ ਨੇ ਦੇਣਾ ਹੁੰਦਾ ਤੇ ਅਕਸਰ ਸਵਾਲ ਇਲੈਕਸ਼ਨ ਕਮਿਸ਼ਨ ਦੇ ਉੱਪਰ ਵੱਡੇ ਖੜੇ ਹੁੰਦੇ ਆ ਕਿ ਜਿਸ ਦੀ ਸੱਤਾ ਜਿਸ ਦੀ ਸੱਤਾ ਇਲੈਕਸ਼ਨ ਕਮਿਸ਼ਨ ਵੀ ਕਹਿੰਦੇ ਉਸ ਦੇ ਵੱਲ ਝੁਕਾਅ ਦੇ ਨਾਲ ਤੁਰਦਾ ਹੈ। ਹਾਲਾਂਕਿ ਇੰਡੀਪੈਂਡੈਂਟ ਆਜ਼ਾਦ ਅਦਾਰਾ ਹੈਗਾ ਇਲੈਕਸ਼ਨ ਕਮਿਸ਼ਨ, ਪਰ ਜਿਹੜਾ ਮਾਈਕ ਅੰਮ੍ਰਿਤਪਾਲ ਸਿੰਘ ਦਾ ਸੀਗਾ, ਜਿਹੜਾ ਮਾਈਕ ਮਨਦੀਪ ਸਿੰਘ ਖਾਲਸਾ ਵਾਸਤੇ ਮੰਗਿਆ ਜਾ ਰਿਹਾ ਸੀਗਾ ਚੋਣ ਨਿਸ਼ਾਨ, ਕਿਉਂਕਿ ਉਹੀ ਅੰਮ੍ਰਿਤਪਾਲ ਦਾ ਸੀਗਾ, ਤੇ ਉਹ ਮਾਈਕ ਹੀ ਜਿਹੜੀ ਵਾਰਿਸ ਪੰਜਾਬ ਦੀ ਜਥੇਬੰਦੀ ਦੀ ਪਛਾਣ ਬਣ ਗਈ ਸੀ, ਕਹਿੰਦੇ ਉਹ ਅੰਮ੍ਰਿਤਪਾਲ ਦੀ ਆਵਾਜ਼ ਹੈਗੀ ਐਮਪੀ ਅੰਮ੍ਰਿਤਪਾਲ ਦੀ, ਇਸੇ ਕਰਕੇ ਉਹੀ ਆਵਾਜ਼ ਦੇ ਨਾਲ ਅਸੀਂ ਜਿੱਤਾਂਗੇ, ਉਹੀ ਮਾਈਕ ਦੇ ਨਾਲ ਜਿੱਤਾਂਗੇ। ਤੇ ਤਰਨਤਾਰਨ ਦੇ ਵਿੱਚ ਲੋਕਾਂ ਨੇ ਵੋਟਾਂ ਉਸ ਮਾਈਕ ਨੂੰ ਖੂਬ ਪਾਈਆਂ ਵੱਡੀ ਸੰਖਿਆ ਦੇ ਵਿੱਚ। ਹਜੇ ਛੇ ਮਹੀਨੇ ਸਾਲ ਪਹਿਲਾਂ ਵੋਟਾਂ ਪਾਈਆਂ ਜਦੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਨੂੰ ਬਣਾਇਆ। ਵੱਡੀ ਸੰਖਿਆ ਦੇ ਵਿੱਚ ਸਾਰਿਆਂ ਦੇ ਦਿਮਾਗ ਦੇ ਵਿੱਚ ਉਹ ਚੋਣ ਨਿਸ਼ਾਨ ਬੈਠਾ ਹੋਇਆ ਮਾਈਕ ਕਿ ਉਹ ਅੰਮ੍ਰਿਤਪਾਲ ਸਿੰਘ ਦਾ ਹੈ। ਤੇ ਹੁਣ ਜਿਹੜਾ ਅੰਮ੍ਰਿਤਪਾਲ ਸਿੰਘ ਦੀ ਵਾਰਿਸ ਪੰਜਾਬ ਦੀ ਜਥੇਬੰਦੀ ਦਾ ਨੁਮਾਇੰਦਾ ਜਾਂ ਕਹਿ ਲਈਏ ਜਾਂ ਉਹਨਾਂ ਦਾ ਸਾਂਝਾ ਪੰਥਕ ਦਾ ਨੁਮਾਇੰਦਾ ਮਨਦੀਪ ਸਿੰਘ ਖਾਲਸਾ, ਕਿ ਹੁਣ ਉਹਦਾ ਮਾਈਕ ਵੀ ਚੋਣ ਨਿਸ਼ਾਨ ਹੋਏਗਾ? ਪਰ ਅਜਿਹਾ ਨਹੀਂ ਹੈ। ਇਹ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਹੈ ਉਹਨਾਂ ਦੇ ਸੁਪੁੱਤਰ ਨੂੰ ਦੇ ਦਿੱਤਾ ਗਿਆ ਇਹ ਚੋਣ ਨਿਸ਼ਾਨ।